ਮੇਰਾ ਨਾਂ ਗੁਰਧੀਰ ਸਿੰਘ ਹੈ ਜੀ। ਸਾਡੀ ਇੱਥੋਂ 400-500 ਮੋਟਰ ਲਹਿ ਗਈ ਇਕੱਲੇ ਪਿੰਡੀ ਬਲੋਚਾਂ ਤੋਂ ਜੀ।
ਕਿੰਨੇ ਟਾਈਮ ਦੇ ਵਿੱਚ?
ਇਹ ਬਸ ਆਹ 5 ਸਾਲ ਹੋ ਗਏ, 6 ਸਾਲ ਲਹਿੰਦੀਆਂ ਨੂੰ ਜੀ। ਤੇ ਅਸੀਂ FRI ਕਟਾਉਂਦੇ ਸੀ ਵਿੱਚ ਦੀ, ਤਾਂ ਅਸੀਂ FRI ਕਟਾਉਣੋਂ ਹਟ ਗਏ ਵੀ ਸਾਡੀ ਕਿਸੇ ਨੇ ਗੱਲ ਨਹੀਂ ਸੁਣਨੀ।
NEWS PB04 ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਸਾਦਿਕ ਨੇੜੇ ਪਿੰਡ ਪਿੰਡੀ ਬਲੋਚਾਂ ਵਿਖੇ ਅਣਪਛਾਤੇ ਚੋਰਾਂ ਦੇ ਹੌਸਲੇ ਹੋਏ ਬੁਲੰਦ। ਖੇਤਾਂ ਦੇ ਵਿੱਚ ਲੱਗੀਆਂ ਮੋਟਰਾਂ ਹੋਣ ਲੱਗੀਆਂ ਚੋਰੀ। ਬੀਤੀ ਰਾਤ ਮੋਟਰਾਂ ਦੀਆਂ ਕੋਠੜੀਆਂ ਦੇ ਜਿੰਦਰੇ ਤੋੜ ਕੇ ਛੱਤ ਤੋਂ ਪਾੜ ਲਗਾ ਕੇ ਚਾਰ ਮੋਟਰਾਂ ਨੂੰ ਬਣਾਇਆ ਆਪਣਾ ਨਿਸ਼ਾਨਾ। ਗੱਲਬਾਤ ਕਰਦਿਆਂ ਪਿੰਡ ਦੇ ਕਿਸਾਨਾਂ ਨੇ ਕੀ ਕਿਹਾ?
ਬਲਵੰਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡੀ ਬਲੋਚਾਂ ਜੀ।
ਜਿਹੜੀਆਂ ਰਾਤ ਇਹ ਮੋਟਰਾਂ ਚੋਰੀ ਹੋਈਆਂ, ਕੀ ਕਿਹਦੀਆਂ ਸੀ ਤੇ ਕਿੰਨੇ ਕਿੰਨੇ
ਇਹ 7.5 ਪਾਵਰ ਦੀ ਮੋਟਰ ਸੀ ਤੇ ਦੋ 7.5 ਪਾਵਰ ਦੀ, ਇੱਕ 3 ਹਾਰਸ ਪਾਵਰ ਦੀ ਹੈ।
ਕਿਵੇਂ ਚੋਰੀਆਂ, ਪਤਾ ਲੱਗਿਆ ਵੀ ਇਹਦੀ?
ਸੁਬਾਹ ਪਤਾ ਲੱਗਾ ਜੀ, ਜਦੋਂ ਆਏ ਖੇਤ ਅਸੀਂ ਉੱਤੋਂ ਛੱਤ ਪੱਟੀ ਆ ਤੇ 12 ਜਿਹੜੇ ਉਹ ਤਾਲੇ ਤੋੜ ਕੇ ਥੋੜੇ ਬਹੁਤੇ ਤੇ ਕੰਧਾਂ ਭੰਨ ਕੇ ਇਹ ਲੈ ਗਏ ਜੀ।
ਕਿਹਦੇ ਕਿਹਦੇ ਨਾਂ ਦੀਆਂ ਮੋਟਰਾਂ ਸੀਗੀਆਂ ਸਾਰੀਆਂ? ਕਿੰਨੀਆਂ ਮੋਟਰਾਂ ਚੋਰੀ ਹੋਈਆਂ?
ਸਾਡੀਆਂ ਟੋਟਲ ਤਾਂ 11 ਮੋਟਰਾਂ ਚੋਰੀ ਹੋਈਆਂ ਤਿੰਨਾਂ ਘਰਾਂ ਦੀਆਂ, ਉਹ ਤਾਂ 60 ਦੇ ਕਰੀਬ ਚਾਰ ਚੋਰੀ ਹੋਈਆਂ, 60 65 ਮੋਟਰਾਂ ਸਾਰੀਆਂ ਏਰੀਆ ਦੀਆਂ ਹੋਈਆਂ।
ਕੱਲ੍ਹ ਦੇ ਵਿੱਚ ਸਾਰੇ?
ਨਹੀਂ, ਪਹਿਲੇ ਟੋਟਲ ਤੋਂ ਲੈ ਕੇ ਕੱਲ ਦੇ ਵਿੱਚ ਜਿਹੜੀਆਂ ਇਹ ਚਾਰ ਤਿੰਨ ਹੋਈਆਂ।
ਤਿੰਨ ਮੋਟਰਾਂ ਚੋਰੀ ਹੋਈਆਂ।
ਹਾਂਜੀ ਹਾਂਜੀ, ਦੋ 7.5 ਪਾਵਰ ਦੀਆਂ, ਇੱਕ ਤਿੰਨ ਦੀ ਹੈ ਜੀ। ਮੇਰੀਆਂ ਪਹਿਲਾਂ ਜਿਹੜੀਆਂ, ਮੇਰੇ ਟੋਟਲ ਨੌ ਮੋਟਰਾਂ ਹੋਈਆਂ ਮੇਰੇ ਇਕੱਲੇ ਦੀਆਂ।
ਸਾਰੀਆਂ ਤੁਹਾਡੇ ਨੌ ਮੋਟਰਾਂ?
ਇਕੱਲੇ ਦੀਆਂ ਨੌ ਮੋਟਰਾਂ ਜੀ। ਸਾਰੇ ਕੱਟੀ ਸੀਗੀ ਉਹ, ਉਹਦੇ ਕੋਈ ਮਤਲਬ ਚੋਰ ਫੜੇ ਨਹੀਂ, ਫੜਾਏ ਸੀ ਬੰਦੇ ਅਸੀਂ।
ਹਾਂਜੀ।
ਤੇ ਹੁਣ ਪੁਲਿਸ ਨੂੰ ਅਸੀਂ ਜਿਹੜੀ ਐਪਲੀਕੇਸ਼ਨ ਦੇ ਆਏ ਆ ਕਾਰਵਾਈ ਕਰਨ ਵਾਸਤੇ, ਉਹ ਕਹਿ ਰਹੇ ਵੀ ਮੌਕਾ ਵੇਖਣ ਅਸੀਂ ਆ ਰਹੇ ਹਾਂ।
ਜੀ ਵੀਰੇ, ਕੀ ਨਾਮ ਹੈ ਤੁਹਾਡਾ?
ਗੁਰਜੀਤ ਜੀ।
ਗੁਰਜੀਤ ਸਿੰਘ ਜੀ, ਰਾਤ ਤੁਹਾਡੀ ਵੀ ਮੋਟਰ ਚੋਰੀ ਹੋਈ ਹੈ?
ਹਾਂਜੀ, ਆਪਣੀ ਵੀ ਹੋਈ।
ਕਿੰਨੇ ਹਾਰਸ ਪਾਵਰ ਦੀ ਮੋਟਰ ਸੀਗੀ?
7.5 ਦੀ।
ਕਿਵੇਂ ਚੋਰੀ ਦਾ ਤੁਹਾਨੂੰ ਪਤਾ ਲੱਗਾ ਵੀ ਚੋਰੀ ਹੋਈ ਹੈ?
ਸਾਨੂੰ ਫੋਨ ਗਿਆ ਜੀ ਸੁਬਾਹ, ਮੁੰਡੇ ਨੇ ਫੋਨ ਕੀਤਾ, ਉਹ ਮੋਟਰਾਂ ਵੇਖ ਕੇ ਵੀ ਸ਼ਾਇਦ ਤੁਹਾਡੀ ਮੋਟਰ ਚੋਰੀ ਆ, ਅਸੀਂ ਤਾਂ ਆ ਕੇ ਦੇਖਿਆ, ਇਧਰੋਂ ਭੰਨ ਕੇ ਚੋਰੀ ਕੀਤੀ, ਕੰਧ ਭੰਨ ਕੇ।
ਤੁਹਾਡੇ ਕੰਧ ਭੰਨ
ਹਾਂਜੀ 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 ਹਾਂਜੀ।
ਥਾਣੇ ਤੁਸੀਂ ਦਰਖਾਸਤ ਦੇ ਦਿੱਤੀ ਹੈ?
ਹਾਂ, ਦਰਖਾਸਤਾਂ ਪਹਿਲਾਂ ਵੀ ਦਿੱਤੀਆਂ ਹੋਈਆਂ ਜੀ, ਤਿੰਨ ਪਹਿਲਾਂ ਵੀ ਚੋਰੀ ਹੋਈਆਂ।
ਤਿੰਨ ਪਹਿਲਾਂ ਵੀ ਚੋਰੀ ਹੋਈ।
ਹਾਂਜੀ।
ਕਿੰਨਾ ਟਾਈਮ ਹੋਇਆ ਜਿਹੜੀ ਪਹਿਲਾਂ ਤਿੰਨ ਚੋਰੀ ਹੋਈ?
ਮੇਰੇ 2 ਸਾਲਾਂ 'ਚ ਹੀ ਇੱਕ ਟਰਾਂਸਫਾਰਮ ਚੋਰੀ ਹੋਇਆ ਹੋਇਆ ਇੱਥੋਂ ਹੀ। ਹਾਂਜੀ ਹਾਂਜੀ।
ਠੀਕ ਹੈ।
ਤਾਂ ਹੀ ਸੁੱਚਾਂ ਕੱਢਤੀਆਂ ਤੇ ਸਿੱਧੇ ਫਿਰ ਗ੍ਰੈਵਿਟੀ ਕਰਦੇ ਆ, ਪਹਿਲਾਂ ਸੁੱਚਾਂ ਲੱਗੀਆਂ ਹੋਈਆਂ ਸੀ ਇਹਨਾਂ ਦੀਆਂ।
ਅੱਛਾ ਜੀ।
ਹਾਂਜੀ।
ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਗੁਰਧੀਰ ਸਿੰਘ ਹੈ ਜੀ। ਸਾਡੀ ਇੱਥੋਂ 400-500 ਮੋਟਰ ਲਹਿ ਗਈ ਇਕੱਲੇ ਪਿੰਡੀ ਬਲੋਚਾਂ ਤੋਂ ਜੀ।
ਕਿੰਨੇ ਟਾਈਮ ਦੇ ਵਿੱਚ?
ਇਹ ਬਸ ਆਹ 5 ਸਾਲ ਹੋ ਗਏ, 6 ਸਾਲ ਲਹਿੰਦੀਆਂ ਨੂੰ ਜੀ। ਅਸੀਂ ਤਾਂ ਜੀ ਅੱਕੇ ਪਏ ਆ ਬਹੁਤ। ਸਾਡਾ ਕੋਈ ਹੱਲ ਕੀਤਾ ਜਾਵੇ। ਅਸੀਂ ਤਾਂ ਆਪਦੇ ਤੌਰ ਤੇ ਰਾਖੀਆਂ ਰੱਖ ਰੱਖ ਵੀ ਹੰਭ ਗਏ ਆ। ਸਾਡਾ ਜੋ ਕਿ ਕਿਉਂਕਿ ਕਾਰਵਾਈ ਹੋਣੀ ਨਹੀਂ ਗੀ। ਛੱਤਾਂ ਪੱਟ ਪੱਟ ਕੇ ਕੱਢੀ ਜਾਂਦੇ ਜੀ ਮੋਟਰਾਂ। ਐਡੇ ਐਡੇ ਪ੍ਰਬੰਧ ਕੀਤੇ ਆ ਪਹਿਲਾਂ, ਜਦੋਂ ਮੋਟਰ ਸੜ ਜਾਂਦੀ ਆ ਤੇ ਖੋਲ ਕੇ ਲਿਜਾਣੀ ਔਖੀ ਹੋ ਜਾਂਦੀ, ਵੈਲਡਾਂ ਨਾਲ ਪੱਟ ਪੱਟ ਕੇ ਉਹ ਪਤਾ ਨਹੀਂ ਕਿਵੇਂ ਲੈ ਕੇ ਜਾਂਦੇ। ਧੰਨਵਾਦ ਜੀ, ਸਾਡਾ ਕੋਈ ਹੱਲ ਕੀਤਾ ਜਾਵੇ ਜੀ ਇਹਦਾ।